ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਅੱਜ ਸ਼ਹੀਦ ਭਗਤ ਸਿੰਘ ਨਗਰ ਤੋਂ ਤਿੰਨ ਬੱਸਾਂ ਜਿਹੜੀਆਂ ਉਹ ਯਾਤਰਾ ਤੇ ਜਾ ਰਹੀਆਂ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਯਾਤਰੀ ਜਾ ਰਹੇ ਆ, ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ, ਉਹਨਾਂ ਨੂੰ ਸ਼ੁਭੇਛਾਵਾਂ ਵੀ ਹੈ ਕਿ ਉਹ ਆਪਣੀ ਯਾਤਰਾ ਜਿਹੜੀ ਆ ਉਹ ਸਫਲਪੂਰਵਕ ਪੂਰੀ ਕਰਨ ਔਰ ਉਸ ਪਰਮਾਤਮਾ, ਉਸ ਵਾਹਿਗੁਰੂ ਦੇ ਦਰਬਾਰ ਤੇ ਜਾ ਕੇ ਉੱਥੇ ਆਪਣੀਆਂ ਮੁਰਾਦਾਂ ਵੀ ਪੂਰੀਆਂ ਕਰਨ ਔਰ ਉਸ ਸ਼ਹਿਰ ਦੇ ਦਰਸ਼ਨ ਵੀ ਕਰਨ। ਔਰ ਖਾਸ ਤੌਰ ਤੇ ਮੈਂ ਮੁੱਖ ਮੰਤਰੀ Punjab ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਉਹ ਲੋਕ ਜਿਹੜੇ ਕਈ ਵਾਰੀ ਇਕੱਲੇ ਨਹੀਂ ਜਾ, ਪੈਸਿਆਂ ਦੀ, ਇੱਥੇ ਗੱਲ ਪੈਸੇ ਦੀ ਨਹੀਂ ਹੈ, ਇੱਥੇ ਕਈ ਵਾਰੀ ਬਿਨਾਂ ਸਾਥ ਤੋਂ ਜਾਇਆ ਨਹੀਂ ਆ, ਬਜ਼ੁਰਗ ਹੁੰਦੇ ਆ, ਉਹ ਇਕੱਲੇ ਨਹੀਂ ਜਾ ਸਕਦੇ। ਅੱਜ ਜਦੋਂ ਉਹਨਾਂ ਦੇ ਪਿੰਡ ਤੋਂ ਇਕੱਲੇ ਸਾਰੇ ਸਾਂਝੇ ਤੌਰ ਤੇ ਬੱਸਾਂ 'ਚ ਜਾ ਰਹੇ ਆ, ਮੈਂ ਸਮਝਦਾ ਕਿ ਇਹਦੇ ਨਾਲ ਦੋ ਫਾਇਦੇ ਹੋਏ। ਇੱਕ ਤਾਂ ਜਿਹੜਾ ਨਹੀਂ ਜਾ ਸਕਦਾ ਇਕੱਲਾ, ਉਹ ਦਰਸ਼ਨ ਕਰ ਲਏਗਾ। ਸੈਕੰਡ, ਜਿਹੜਾ ਆਪਸੀ ਭਾਈਚਾਰਾ, ਕਿਉਂਕਿ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਜਾਤਾਂ ਦੇ ਲੋਕ ਅੱਜ ਇਕੱਠੇ ਹੋ ਕੇ ਜਾ ਰਹੇ ਆ, ਜਿਹੜਾ ਏਕੇ ਦਾ ਸਬੂਤ, ਜਿਹੜਾ ਜਾਤ ਪਾਤ ਉੱਪਰ ਉੱਠ ਕੇ ਜਿਹੜਾ ਇੱਕ ਇਕੱਠੇ ਹੋ ਕੇ ਜਾਣਾ, ਉਹਦਾ ਹੋਰ ਹੀ ਨਜ਼ਾਰਾ ਹੁੰਦਾ। ਸੋ ਮੈਂ ਇਹਦੇ ਲਈ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਮੈਂ ਇਹ ਮਹਿਸੂਸ ਕਰਦਾ ਕਿ ਇਹ ਸਾਡੇ Punjab ਦੇ ਵਿੱਚ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿੱਥੇ ਲੋਕ ਅਧਿਆਤਮ ਨਾਲ ਜੁੜੇ ਹੋਏ ਆ, ਜਿੱਥੇ ਉਹ ਗੁਰੂਆਂ ਦੀ ਜਿਹੜੀ ਆਈਡੀਓਲੋਜੀ ਨੂੰ ਜਾਣਦੇ ਆ, ਸੋ ਮੈਂ ਸਮਝਦਾ ਉਹਦੇ ਵਿੱਚ ਹੋਰ ਵੀ ਵਾਧਾ ਹੋਏਗਾ। ਸੋ ਸ਼ੁਭ ਇੱਛਾਵਾਂ ਸਭ। ਇਹ ਜਿਹੜਾ ਹੈ, ਇਹ ਵੱਖਰੇ ਵੱਖਰੇ ਪੜਾਅ ਦੇ ਵਿੱਚ ਜਾਏਗਾ। ਹਰ ਰੋਜ਼, ਕਹਿੰਦਾ ਮਤਲਬ, ਇਸ ਤਰ੍ਹਾਂ ਇਹ ਬੱਸਾਂ ਜਾਣਗੀਆਂ।
ਅੱਜ ਯਾਤਰਾ ਜਾ ਰਹੀ, ਕਿੰਨੇ ਦਿਨ ਦਾ ਹੋਏਗਾ?
3 ਦਿਨ ਦਾ ਨਾ ਇਹ ਤਾਂ। ਇਹ 3 ਦਿਨ ਦੇ। ਹਾਂ, ਪਰਸੋਂ ਵਾਪਸ ਆ ਜਾਣਾ।
ਡਾਕਟਰ ਸਾਹਿਬ, ਯਾਤਰੀਆਂ ਲਈ ਸਹੂਲਤਾਂ ਕਿਸ ਤਰ੍ਹਾਂ ਦੀਆਂ?
ਜੋ ਵੀ ਉਹਨਾਂ ਨੂੰ ਇੱਕ ਆਦਮੀ ਨੂੰ ਜੋ ਵੀ ਯਾਤਰਾ ਦੌਰਾਨ ਚਾਹੀਦਾ, ਹਰ ਚੀਜ਼ ਉਹਨੂੰ ਮੁਹੱਈਆ ਕਰਾਈ ਜਾਏਗੀ।
ਜੇ ਕੋਈ ਬਿਮਾਰ ਹੁੰਦਾ?
ਉਹਦੇ ਲਈ ਟ੍ਰੀਟਮੈਂਟ ਨਾਲ ਹੈ ਜੀ, ਉਹਦੇ ਨਾਲ। ਤੁਸੀਂ ਕਿਸੇ ਤਰ੍ਹਾਂ ਦੀ ਕੋਈ ਹੈ ਹੀ ਨਹੀਂ, ਕਹਿੰਦਾ ਮਤਲਬ ਕਿ ਹਰ ਤਰ੍ਹਾਂ ਦਾ ਇਹ ਹੁਣ ਸਾਡੀ ਜ਼ਿੰਮੇਵਾਰੀ ਹੈ, ਇਹ ਜ਼ਿੰਮੇਵਾਰੀ ਸਰਕਾਰ ਦੀ ਹੈ ਕਿ ਅਸੀਂ ਇਹਨਾਂ ਨੂੰ ਜਿੱਦਾਂ ਘਰੋਂ ਲੈ ਕੇ ਆਏ, ਉੱਦਾਂ ਹੀ ਘਰ ਪਹੁੰਚਾਉਣਾ। ਪਰਮਾਤਮਾ ਮਿਹਰ ਰੱਖੇ ਬਸ, ਕਿਉਂਕਿ ਜਿਸ ਸ਼ੁਭ ਕਾਰਜ ਲਈ ਜਾ ਰਹੇ ਆ, ਉੱਥੇ ਉਸ ਪਰਮਾਤਮਾ, ਉਸ ਵਾਹਿਗੁਰੂ ਦੀ ਮਿਹਰ ਜ਼ਰੂਰ ਚਾਹੀਦੀ ਹੈ। ਮੈਨੂੰ ਲੱਗਦਾ ਉਹ ਸਾਡੇ ਤੇ ਹੈ, ਉਹ ਪਰਮਾਤਮਾ ਸਾਨੂੰ ਮਿਹਰ ਕਰੇਗਾ ਸਾਡੇ ਤੇ।
ਲੱਗਦਾ ਸਰ ਕਿ ਲੋਕਾਂ ਦਾ ਰੁਝਾਨ ਘੱਟ ਹੈ ਕਿ ਇੱਕ ਇੱਕ ਬੱਸ 40-45 ਬੰਦੇ ਬੈਠਣ ਜਗ੍ਹਾ ਹੈਗਾ, ਲੇਕਿਨ 20-22 ਬੰਦੇ ਬੈਠੇ ਨੇ ਸਾਰੇ।
ਨਹੀਂ ਜੀ,
ਤਿੰਨ ਬੱਸਾਂ 'ਚ ਤਿੰਨ ਬੱਸ ਪੂਰੀ ਫੁੱਲ ਨਹੀਂ ਹੈ।
ਨਹੀਂ, ਕਈ ਵਾਰੀ ਕੀ ਹੁੰਦਾ ਸਾਡੇ, ਅਸੀਂ ਕਿਉਂਕਿ ਇਹਦੇ ਲਈ ਜਿੱਦਾਂ ਹੁਣ ਕੋਤੜਾਂ ਤੋਂ ਬੱਸ ਚੱਲੀ ਆ, ਇਹਦੇ ਲਈ 75-80 ਐਪਲੀਕੇਸ਼ਨਾਂ ਸੀਗੀਆਂ, ਲੋਕਾਂ ਨੇ ਕਿਹਾ ਸੀ ਜਾਣਾ, ਪਰ ਸਾਡੀ ਕਪੈਸਿਟੀ ਜਿਹੜੀ ਸੀ ਬੱਸ ਦੀ, ਉਹ 40 ਦੀ ਆ, ਅਸੀਂ 40 ਹੀ ਲਿਜਾ ਸਕੇ ਆ। ਔਰ ਜਿਹੜੇ ਰਹਿ ਗਏ ਉਹ ਛੱਡਣੇ ਨਹੀਂ ਉਹਨਾਂ ਨੂੰ, ਕਿਸੇ ਹੋਰ ਅਗਲੀ ਜਦੋਂ ਨੈਕਸਟ ਆਊਗਾ ਉਹਨਾਂ ਦੇ ਪਿੰਡ ਦਾ, ਤਾਂ ਉਹ ਲੈ ਕੇ ਭੇਜਾਂਗੇ। ਇੱਦਾਂ ਨਹੀਂ ਹੈ, ਤੁਸੀਂ ਚੈੱਕ ਕਰੋ ਕੋਤੜਾਂ ਦੀ ਬੱਸ, ਜੇ ਸਾਨੂੰ ਇਹ ਕਿਤੇ 54 ਸੀਟਰ ਹੁੰਦੀ ਤਾਂ 54 ਹੀ ਬੈਠੇ ਹੋਣੇ ਸੀ।
ਡਾਕਟਰ ਸਾਹਿਬ, ਨੌਜਵਾਨਾਂ 'ਚ ਵੀ ਆਸਥਾ ਬੜੀ ਹੁੰਦੀ ਹੈ ਕਿ ਕੀ ਬਜ਼ੁਰਗਾਂ ਨੂੰ ਲਿਜਾ ਰਹੇ ਜਾਂ ਨੌਜਵਾਨ ਨੂੰ ਲਿਜਾ ਰਹੇ?
ਨਹੀਂ, ਜਿਹੜੇ 50 ਸਾਲ ਤੋਂ ਉੱਪਰ ਵਾਲੇ ਉਹਨਾਂ ਨੇ ਜਾਣਾ ਆ, ਪਰ ਜਿਹੜੇ ਨੌਜਵਾਨ ਵੀ ਜਾਣਾ ਚਾਹਣਗੇ ਪਹਿਲੀ ਪੜਾਅ ਦੇ ਵਿੱਚ, ਉਹ ਤਾਂ ਮੈਂ ਪਹਿਲੀ ਗੱਲ ਕਹੀ ਸੀ ਵੀ ਕਈ ਇਕੱਲੇ ਜਾ ਹੀ ਨਹੀਂ ਸਕਦੇ।
ਇਹ ਉਹਨਾਂ ਦੀ ਸਹੂਲਤ ਜ਼ਿਆਦਾ, ਪਰ ਜਦੋਂ ਇਹ ਪੂਰੀ ਕਰ ਲੈਣਗੇ ਯਾਤਰਾ, ਫਿਰ ਆਪਾਂ ਨੌਜਵਾਨਾਂ ਨੂੰ ਵੀ ਲੈ ਕੇ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਨਾਮ ਸਿੰਘ ਜਲਵਾਹਾ, ਜ਼ਿਲ੍ਹਾ ਕੋਆਰਡੀਨੇਟਰ, ਵਿਰਾਸਤ ਸੇਵਾ ਸੰਗਠਨ। ਤੀਰਥ ਯਾਤਰਾ ਯੋਜਨਾ ਦੇ ਤਹਿਤ ਜਿਹੜਾ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ ਗਈ ਹੈ Punjab ਦੇ ਵਿੱਚ, ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਤਿੰਨੋਂ ਹਲਕੇ ਬਲਾਚੌਰ, ਨਵਾਂਸ਼ਹਿਰ ਤੇ ਬੰਗਾ, ਉਹਦੀਆਂ ਪਹਿਲੀਆਂ ਬੱਸਾਂ ਜਿਹੜੀਆਂ ਅੱਜ ਅਸੀਂ ਇੱਥੋਂ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾਂ ਤੋਂ, ਜਿੱਥੋਂ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਸਹੁੰ ਚੁੱਕ ਕੇ ਸਰਕਾਰ ਦੀ ਸ਼ੁਰੂਆਤ ਕੀਤੀ ਸੀ, ਅੱਜ ਇਸ ਪਵਿੱਤਰ ਸਥਾਨ ਤੋਂ ਅਸੀਂ ਜਿਹੜਾ ਤੀਰਥ ਯਾਤਰਾ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਸੋ ਚੰਦ ਮਿੰਟ ਦੇ ਵਿੱਚ ਵਿੱਚ ਜਿਹੜੀ ਬਲਾਚੌਰ, ਨਵਾਂਸ਼ਹਿਰ ਤੇ ਬੰਗਾ ਹਲਕਿਆਂ ਦੀਆਂ ਤਿੰਨੋਂ ਬੱਸਾਂ ਜਿਹੜੀ ਯਾਤਰੀਆਂ ਨੂੰ ਲੈ ਕੇ ਸਾਡੇ ਕੋਲ ਇੱਥੇ ਪਹੁੰਚ ਰਹੀਆਂ ਨੇ। ਸੋ ਅਸੀਂ ਇੱਥੋਂ ਉਹਨਾਂ ਨੂੰ ਝੰਡੀ ਦੇ ਕੇ ਰਵਾਨਾ ਕਰਾਂਗੇ। ਸੋ ਇਹ ਜਿਹੜੀ ਤੀਰਥ ਯਾਤਰਾ ਯੋਜਨਾ ਆ, ਉਹਦੇ ਸੰਬੰਧੀ ਮੈਂ ਆਪ ਜੀ ਦੇ ਮਾਧਿਅਮ ਰਾਹੀਂ, ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਸੋ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ Punjab ਸਰਕਾਰ ਵੱਲੋਂ 50 ਸਾਲ ਤੋਂ ਉੱਪਰ ਦੇ ਜਿੰਨੇ ਵੀ ਸਾਡੇ ਬਜ਼ੁਰਗ ਮਾਤਾਵਾਂ ਭੈਣਾਂ ਨੇ, ਉਹਨਾਂ ਸਾਰਿਆਂ ਨੂੰ ਫ੍ਰੀ ਜਿਹੜੀ ਯਾਤਰਾ ਸ਼੍ਰੀ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਮੰਦਿਰ ਤੇ ਬਾਘਾ ਬਾਰਡਰ ਦੀ ਜਿਹੜੀ ਯਾਤਰਾ ਉਹ ਕਰਵਾਈ ਜਾ ਰਹੀ ਹੈ। ਲੋਕਾਂ ਨੇ ਸਿਰਫ, ਜਿਹੜੇ ਯਾਤਰੀ ਆ, ਉਹਨਾਂ ਨੇ ਸਿਰਫ ਆਪਣੇ ਪਹਿਨਣ ਵਾਲੇ ਨਾਲ ਕੱਪੜੇ ਲੈ ਕੇ ਜਾਣੇ ਨੇ। ਬਾਕੀ ਰਹਿਣ ਸਹਿਣ, ਖਾਣ ਪੀਣ, ਹਰ ਤਰ੍ਹਾਂ ਦਾ ਉਹਨਾਂ ਦਾ ਜਿਹੜਾ ਪ੍ਰਬੰਧ ਆ, ਉਹ ਇੱਕ ਵਧੀਆ ਲਗਜ਼ਰੀ ਹੋਟਲਾਂ ਦੇ ਵਿੱਚ Punjab ਸਰਕਾਰ ਵੱਲੋਂ ਕੀਤਾ ਗਿਆ। ਸੋ ਜਿਹੜੀ ਪਹਿਲੀ ਬੱਸ ਜਾਣ ਤੋਂ ਬਾਅਦ ਜਿਹੜੇ ਯਾਤਰੀ ਵਾਪਸ ਆਣਗੇ, ਮੈਂ ਤੁਹਾਨੂੰ ਵੀ ਕਹੂੰਗਾ ਕਿ ਤੁਸੀਂ ਵੀ ਉਹਨਾਂ ਦੇ ਵਿਚਾਰ ਜ਼ਰੂਰ ਜਾਣਿਓ ਔਰ ਉਹ ਤੁਹਾਨੂੰ ਆਪਣੇ ਮੂੰਹੋਂ ਦੱਸਣਗੇ ਕਿ Punjab ਸਰਕਾਰ ਨੇ ਕਿੰਨੇ ਕੁ ਵਧੀਆ ਜਿਹੜੇ ਅਰੇਂਜਮੈਂਟ ਕੀਤੇ ਨੇ। ਮੈਂ ਜਾ ਕੇ ਆਇਆ, ਅਸੀਂ ਇਨਸਪੈਕਸ਼ਨ ਕਰਨ ਗਏ ਸੀ, ਸਾਰੇ ਹੋਟਲ ਦੇਖ ਕੇ ਆਏ ਹਾਂ। ਬਹੁਤ ਹੀ ਆਲੀਸ਼ਾਨ ਜਿਹੜੇ ਪ੍ਰਬੰਧ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਕੀਤੇ ਨੇ। ਸੋ ਹੁਣ ਵੀ ਆਪਾਂ ਜਿਹੜੇ ਯਾਤਰੀ ਆ, ਉਹਨਾਂ ਨੂੰ ਚੰਦ ਮਿੰਟ ਦੇ ਵਿੱਚ ਵਿੱਚ ਬੱਸਾਂ ਸਾਡੇ ਕੋਲ ਪਹੁੰਚ ਰਹੀਆਂ ਨੇ। ਸੋ ਪਹਿਲੀ ਬੱਸ ਜਿਹੜੀ ਬੰਗਾ ਹਲਕੇ ਦੀ ਆ, ਉਹ ਖੋਥੜਾ ਪਿੰਡ ਤੋਂ ਆ ਰਹੀ ਹੈ, ਨਵਾਂ ਸ਼ਹਿਰ ਤੋਂ ਭੌਰੇ ਪਿੰਡ ਤੋਂ ਆ ਰਹੀ ਹੈ ਔਰ ਬਲਾਚੌਰ ਤੋਂ ਜਿਹੜੀ ਚਾਂਦਪੁਰ ਰੁੜਕੀ ਤੋਂ ਪਹਿਲੀ ਬੱਸ ਜਾ ਰਹੀ ਹੈ। ਸੋ ਅੱਜ ਅਸੀਂ ਪਹਿਲੀਆਂ ਬੱਸਾਂ ਨੂੰ ਰਵਾਨਗੀ ਕਰਨ ਤੋਂ ਬਾਅਦ ਹਰ ਤੀਜੇ ਦਿਨ ਤਿੰਨਾਂ ਹਲਕਿਆਂ ਤੋਂ ਇੱਕ ਇੱਕ ਬੱਸ ਜਿਹੜੀ ਆ, ਉਹ ਭੇਜਣੀ ਸਟਾਰਟ ਕਰਾਂਗੇ।
ਜੇ ਗੱਲ ਕਰੀਏ, ਜਿੱਦਾਂ ਤੁਸੀਂ ਗੱਲ ਕੀਤੀ ਵੀ ਤੀਰਥ ਯਾਤਰਾ ਨੂੰ ਜਾ ਰਹੀ, ਜਿਹੜੀ ਅੱਜ ਬੱਸ ਜਾ ਰਹੀ ਹੈ, ਉਹ ਕਿੱਥੇ ਜਾਏਗੀ ਔਰ ਕਿਹੜੇ ਕਿਹੜੇ ਤੀਰਥ ਸਥਾਨਾਂ ਦੇ ਦਰਸ਼ਨ ਕਰਾਏ ਜਾਣਗੇ?
ਆਪਣਾ ਜ਼ਿਲ੍ਹਾ ਪਹਿਲਾਂ ਜੀ, ਇਹ ਪਹਿਲੇ ਫੇਜ਼ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ, ਅਕਾਲ ਤਖਤ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਮੰਦਿਰ ਔਰ ਬਾਘਾ ਬਾਰਡਰ ਦੇ ਲਈ ਜਿਹੜਾ ਸਿਲੈਕਟ ਕੀਤਾ ਗਿਆ ਹੈ। ਜਿੰਨੀਆਂ ਵੀ ਬੱਸਾਂ ਆਪਣੇ ਇੱਥੋਂ ਜਾਣਗੀਆਂ, ਉਹ ਦਰਬਾਰ ਸਾਹਿਬ ਲਈ ਜਿਹੜੀਆਂ ਇਹੀ ਇਹਨਾਂ ਅਸਥਾਨਾਂ ਤੇ ਜਾਣਗੀਆਂ। ਇਹ ਸਕੀਮ ਜੀ ਜਦੋਂ ਤੱਕ ਸਾਰੇ ਬੂਥਾਂ ਤੇ ਆਪਾਂ ਬੱਸਾਂ ਭੇਜ ਨਹੀਂ ਦਿੰਦੇ, ਡੇਲੀ ਜਿਹੜਾ ਇਹ ਇੱਕ ਦਿਨ ਛੱਡ ਕੇ ਜਿਹੜੀ ਬੱਸ ਇੱਕ ਬੂਥ ਤੋਂ ਜਾਊਗੀ, ਮੰਨ ਲਓ ਇੱਕ ਹਲਕੇ ਦੇ ਵਿੱਚ 200 ਬੂਥ ਆ ਤੇ ਉਹ 200 ਬੂਥਾਂ ਦੇ ਉੱਤੇ ਪਹਿਲੇ ਫੇਜ਼ ਦੇ ਵਿੱਚ ਬੱਸਾਂ ਭੇਜੀਆਂ ਜਾਣਗੀਆਂ ਜੀ।
ਯਾਤਰੀ
ਕਿਹੜੇ ਕਿਹੜੇ ਸਥਾਨਾਂ ਦੀ ਯਾਤਰਾ ਇਸ ਤੋਂ ਇਲਾਵਾ ਵੀ ਕਰਵਾਈ ਜਾਵੇ?
ਇਸ ਤੋਂ ਇਲਾਵਾ ਵੀ ਹਜੇ ਇਹਦੇ ਵਿੱਚ ਬਹੁਤ ਕੁਝ ਹੈਗਾ ਜੀ। ਜਿਹੜੀ ਪਹਿਲੇ ਫੇਜ਼ ਦੇ ਵਿੱਚ ਯਾਤਰਾ ਆ, ਆਪਣਾ ਜ਼ਿਲ੍ਹਾ ਹਜੇ ਦਰਬਾਰ ਸਾਹਿਬ ਲਈ ਸਿਲੈਕਟ ਕੀਤਾ, ਉਹ ਬਾਕੀ ਹੋਰ ਇਹਦੇ ਵਿੱਚ ਬਹੁਤ ਸਾਰੇ ਸਿੱਖ ਇਤਿਹਾਸ, ਧਾਰਮਿਕ ਸਥਾਨ ਨੇ, ਹਿੰਦੂ ਵੀਰਾਂ ਦੇ, ਮੁਸਲਮ ਵੀਰਾਂ ਦੇ, ਸਾਰਿਆਂ ਦੇ ਜਿਹੜੇ ਧਾਰਮਿਕ ਪਵਿੱਤਰ ਸਥਾਨ ਆ, ਇਤਿਹਾਸਕ ਸਥਾਨ ਆ, ਉਹਨਾਂ ਦੀ ਯਾਤਰਾ ਜਿਹੜੀ Punjab ਸਰਕਾਰ ਵੱਲੋਂ ਕਰਾਈ ਜਾਣੀ ਹੈ।
ਚੇਅਰਮੈਨ ਸਾਹਿਬ, ਰਸਤੇ ਦੇ ਜਿਹੜੇ ਸਥਾਨ ਆਣਗੇ ਉੱਥੇ ਰੁਕੇਗੀ ਜਾਂ ਸਿੱਧੀ ਦਰਬਾਰ ਸਾਹਿਬ ਜਾਏਗੀ?
ਇਹ ਪੂਰਾ ਇੱਕ SOP ਤਿਆਰ ਕੀਤੀ ਗਈ ਹੈ ਜੀ। ਜਿਹੜੇ ਜਿਹੜੇ Punjab ਸਰਕਾਰ ਵੱਲੋਂ ਸਿਲੈਕਟਡ ਧਾਰਮਿਕ ਇਤਿਹਾਸਕ ਸਥਾਨ ਹੈਗੇ ਆ, ਉਹਨਾਂ ਦੀ ਬਕਾਇਦਾ SOP ਬਣਾ ਕੇ ਜਿਹੜੀ ਸਾਰੀ ਨਾਲ ਟੀਮ ਸਾਡੀ ਡਾਕਟਰਾਂ ਦੀ ਟੀਮ ਜਾ ਰਹੀ ਹੈ, ਨਾਲ ਸਾਡੇ ਗਾਈਡ ਜਾ ਰਹੇ ਨੇ, ਕੋਆਰਡੀਨੇਟਰ ਜਾ ਰਹੇ ਨੇ, ਪ੍ਰੋਪਰ ਇੱਕ ਵਧੀਆ ਤਰੀਕੇ ਦੇ ਨਾਲ ਸਿਸਟਮੈਟਿਕਲੀ ਸਾਰੀ ਯਾਤਰਾ ਇਹ ਕਰਵਾਈ ਜਾਊ।
ਜਿਹੜੀ ਤੀਰਥ ਯਾਤਰਾ ਆ, ਇਹ ਇੱਕ ਬਹੁਤ ਸ਼ਲਾਘਾਯੋਗ Punjab ਸਰਕਾਰ ਦਾ ਜਿਹੜਾ ਕਦਮ ਹੈ, ਕਿਉਂਕਿ ਜਿੰਨੇ ਆਮ ਗਰੀਬ ਪਰਿਵਾਰ ਸਾਡੇ Punjab ਦੇ ਵਿੱਚ ਹੈਗੇ ਆ, ਬਹੁਤ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹਨਾਂ ਦੀਆਂ ਇੱਛਾਵਾਂ ਬਜ਼ੁਰਗਾਂ ਦੀਆਂ ਰਹਿ ਜਾਂਦੀਆਂ ਕਿਤੇ ਤੀਰਥ ਯਾਤਰਾ ਕਰਨੇ ਦੇ ਲਈ। ਉਹਨਾਂ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਨੇ ਦੇ ਲਈ Punjab ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ। ਤੇ Punjab ਸਰਕਾਰ ਨੇ ਇਕੱਲਾ ਤੀਰਥ ਯਾਤਰਾ ਦਾ ਹੀ ਨਹੀਂ, ਇੱਥੇ ਤੱਕ ਕਿ ਜਿਹੜਾ ਹੈਲਥ ਕਾਰਡ ਦਾ ਵੀ ਜਿਹੜਾ ਪ੍ਰੋਗਰਾਮ ਲਿਖਿਆ ਗਿਆ, ਬਹੁਤ ਸਾਰੀਆਂ ਪਾਰਟੀਆਂ ਉਹਨੂੰ ਗੁੰਮਰਾਹਕੁੰਨ ਪ੍ਰਚਾਰ ਕਰ ਰਹੀਆਂ ਕਿ ਇਹਦੇ ਵਿੱਚ ਕੀ ਕੀ ਹੈ, ਜਦ ਕਿ ਬਹੁਤ ਕਲੀਅਰਲੀ ਜਿਹੜੇ ਵੀ ਸਾਡੇ ਬਜ਼ੁਰਗਾਂ ਨੇ ਜਾਂ ਨੌਜਵਾਨਾਂ ਨੇ ਕੋਈ ਇਲਾਜ ਕਰਾਇਆ, ਉਹਨਾਂ ਦਾ ਜੋ ਵੀ ਖਰਚਾ ਆਇਆ, ਉਹ ਵੀ ਉਹਨਾਂ ਦਾ ਜਿਹੜਾ ਖਰਚਾ ਆ ਉਹ Punjab ਸਰਕਾਰ ਤੋਂ ਜਿਹੜਾ ਸਿਹਤ ਕਾਰਡ ਦੇ ਉੱਤੋਂ ਹੀ ਦਿੱਤਾ ਜਾ ਰਿਹਾ। ਤੇ ਮੈਂ ਇਹ ਸਾਰਿਆਂ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਡੇ ਜਿਹੜੇ ਬਜ਼ੁਰਗ ਹੈ 60 ਸਾਲ ਤੋਂ ਉੱਪਰ ਦੇ, ਉਹ ਆਪਣੇ ਇਸ ਤੀਰਥ ਯਾਤਰਾ ਦਾ ਜਿਹੜਾ ਫਾਇਦਾ ਲੈਣ, ਤਾਂ ਕਿ 50 ਸਾਲ ਤੋਂ ਉੱਪਰਲੇ ਜਿਹੜੇ ਹੈਗੇ ਆ ਉਹਦਾ ਫਾਇਦਾ ਲੈਣ। ਤੇ ਇਹੀ ਅਪੀਲ ਕਰਦਾ ਕਿ ਉੱਥੇ ਕਿਸੇ ਵੀ ਢੰਗ ਦੀ ਕੋਈ ਵੀ ਸਮੱਸਿਆ ਨਹੀਂ ਹੈ, ਹਰ ਸਹੂਲਤ ਜਿਹੜੀ ਹੈ Punjab ਸਰਕਾਰ ਵੱਲੋਂ ਉਪਲਬਧ ਕਰਾਈ ਗਈ ਹੈ ਤੇ ਯਾਤਰੀਆਂ ਨੇ ਸਿਰਫ ਆਪਣੇ ਕੱਪੜਿਆਂ ਤੋਂ ਇਲਾਵਾ ਹੋਰ ਕੋਈ ਵੀ ਉਹਨਾਂ ਨੂੰ ਨਾਲ ਆਪਣਾ ਸਮਾਨ ਲੈ ਕੇ ਜਾਣ ਦੀ ਲੋੜ ਨਹੀਂ।
ਜੇ ਕੋਈ ਬਜ਼ੁਰਗ ਬਿਮਾਰ ਹੋ ਜਾਂਦਾ, ਉਹਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ?
ਉਹਦੇ ਲਈ ਵੀ ਨਾਲ ਜਿਹੜੀ ਹੈ ਮੈਡੀਕਲ ਟੀਮ ਨਾਲ ਭੇਜੀ ਜਾ ਰਹੀ ਹੈ, ਗਾਈਡ ਵੀ ਨਾਲ ਭੇਜੇ ਜਾ ਰਹੇ।
ਜਦੋਂ ਹੈਲਥ ਕਾਰਡ ਦੀ ਤੁਸੀਂ ਗੱਲ ਕੀਤੀ, ਥੋੜੀ ਜਾਣਕਾਰੀ ਦੇ ਦਿਓ ਵੀ ਹੈਲਥ ਕਾਰਡ ਕਿੱਦਾਂ ਬਣਾ ਸਕਦਾ ਕੋਈ ਜਾਂ ਕਿੱਦਾਂ ਬਣਾਏ ਜਾ ਰਹੇ ਨੇ?
ਹੈਲਥ ਕਾਰਡ ਬਣਾਉਣ ਦੇ ਲਈ ਸਿਰਫ ਇੱਕ Punjab ਦਾ ਵਸਨੀਕ ਹੋਣਾ ਜ਼ਰੂਰੀ ਹੈ ਜੀ, ਉਹਦਾ ਅਪਡੇਟ ਕੀਤਾ ਹੋਇਆ ਆਧਾਰ ਕਾਰਡ ਤੇ ਨਾਲ ਉਹਦਾ ਵੋਟਰ ਕਾਰਡ ਹੋਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਹੋਰ ਕੋਈ ਵੀ ਰਿਕੁਆਇਰਮੈਂਟ ਨਹੀਂ ਹੈ। ਔਰ ਇਹ ਵੀ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਜੇਕਰ ਕੋਈ ਬੰਦਾ ਅੱਜ ਹੈਲਥ ਕਾਰਡ ਬਣਾਉਂਦਾ ਤੇ ਆਨਲਾਈਨ ਉਹ ਦੂਸਰੇ ਦਿਨ ਹੈਲਥ ਕਾਰਡ ਉਹਦਾ ਰੈਡੀ ਹੋ ਜਾਂਦਾ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਜੋ ਤੁਸੀਂ ਇਸ ਵਿਸ਼ੇਸ਼ ਮੌਕੇ ਇੱਥੇ ਪਹੁੰਚ ਕੇ ਕਵਰੇਜ ਕਰਨ ਦੇ ਲਈ ਆਏ ਹੋ। ਸੋ ਕਾਫੀ ਸਮੇਂ ਤੋਂ ਇਸ ਚੀਜ਼ ਦੀ ਉਡੀਕ ਸੀਗੀ। ਤੀਰਥ ਯਾਤਰਾ ਜਿਹੜੀ ਸਕੀਮ ਆ, ਆਮ ਆਦਮੀ ਪਾਰਟੀ ਵੱਲੋਂ, Punjab ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਸੀਗੀ। ਸੋ ਅੱਜ ਤੋਂ ਉਹਦਾ ਜਿਹੜਾ ਮੁੜ ਤੋਂ ਜਿਹੜਾ ਕੰਮ ਆ, ਉਹ ਸ਼ੁਰੂ ਹੋਇਆ ਆ। ਵੱਖਾ ਵੱਖਰੇ ਪਿੰਡਾਂ ਤੋਂ, ਬੂਥਾਂ ਤੋਂ ਜਿਹੜੀਆਂ ਬੱਸਸ ਆ, ਉਹ ਜਾਣਗੀਆਂ। ਜਿੰਨੀਆਂ ਵੀ ਸਾਡੀਆਂ ਬੀਬੀਆਂ ਜਾਂ ਭਾਈ ਤੀਰਥ ਯਾਤਰਾ ਤੇ ਜਾਣ ਦੇ ਇੱਛੁਕ ਹੈਗੇ ਹਨ ਤੇ ਉਹ ਸਾਰੇ ਇਸ ਚੀਜ਼ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ। ਤਾਂ ਇਸ ਚੀਜ਼ ਦਾ ਕੋਈ ਕੋਸਟ ਨਹੀਂ ਆ, ਕੋਈ ਪੈਸਾ ਨਹੀਂ ਲੱਗਣਾ। ਇਹ ਬਿਲਕੁਲ ਸੇਵਾ ਆ, ਨਿਸਵਾਰਥ ਸੇਵਾ ਆ। ਸੋ ਇਹਦੇ ਜਿਹੜੇ ਮਤਲਬ ਕਿ ਆਮ ਆਦਮੀ ਪਾਰਟੀ ਵੱਲੋਂ ਮੁਖੀ ਬਣਾਏ ਗਏ ਆ ਜ਼ਿਲ੍ਹੇ ਦੇ, ਉਹ ਹੈਗੇ ਸਾਡੇ ਸਤਨਾਮ ਸਿੰਘ ਜਲਵਾਹਾ ਜੀ। ਉਹਨਾਂ ਦੇ ਕੋਲ ਸੰਪੂਰਨ ਤੌਰ ਤੇ ਸਾਰੀ ਜਾਣਕਾਰੀ ਹੈਗੀ ਆ। ਜੇ ਕਿਸੇ ਦਾ ਕੋਈ ਵੀ ਪ੍ਰਸ਼ਨ ਜਾਂ ਕੋਈ ਵੀ ਦੁਵਿਧਾ ਕਿਸੇ ਨੂੰ ਆ ਰਹੀ ਆ, ਤਾਂ ਉਹ ਜਲਵਾਹਾ ਭਾਜੀ ਉਹਨਾਂ ਦੇ ਨਾਲ ਸੰਪਰਕ ਕਰਕੇ ਆਪਣੀ ਦੁਵਿਧਾ ਦੂਰ ਕਰ ਸਕਦੇ ਹੋ। ਇੱਕ ਵਾਰ ਫਿਰ ਤੋਂ ਮੈਂ ਆਪਣੇ ਵੱਲੋਂ ਤੇ ਆਪਣੇ ਹਲਕੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੀ ਹੀ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ।
ਯਾਤਰੀਆਂ ਨੂੰ ਮੈਡਮ ਲੋੜਵੰਦ ਕਿੱਟਾਂ ਵੀ ਮੁਹੱਈਆ ਕਰਵਾਈਆਂ ਜਾ ਰਹੀਆਂ ਜੀ?
ਬਿਲਕੁਲ ਜੀ, ਜਿਹੜੀਆਂ ਜਿਹੜੀਆਂ ਵੀ ਚੀਜ਼ਾਂ ਦੀ ਲੋੜ ਪੈਂਦੀ ਆ ਸਫ਼ਰ ਦੇ ਵਿੱਚ ਜਾਂ ਫਿਰ ਰਿਹਾਇਸ਼ ਦੇ ਵਿੱਚ, ਉਹ ਸਾਰੇ ਪ੍ਰਬੰਧ ਜਿਹੜੇ ਆ, ਉਹ ਪੁਖਤਾ ਪ੍ਰਬੰਧ ਸਰਕਾਰ ਵੱਲੋਂ ਕੀਤੇ ਜਾ ਰਹੇ ਆ ਜੀ।
ਮੈਡਮ, ਇੱਕ ਜਾਣਕਾਰੀ ਹੋਰ ਦਿਓ। ਜਿਸ ਤਰ੍ਹਾਂ ਕਿ ਜਾਣਕਾਰੀ ਮਿਲੀ ਵੀ 50 ਸਾਲ ਤੋਂ ਉੱਪਰ ਵਾਲਿਆਂ ਨੂੰ ਇਸ ਯਾਤਰਾ ਦੇ ਵਿੱਚ ਲਿਜਾਇਆ ਜਾ ਰਿਹਾ ਔਰ ਜੇ ਕਹਿ ਲਈਏ ਐਲੀਜੀਬਲ ਸਮਝਿਆ, ਤੇ ਨੌਜਵਾਨਾਂ 'ਤੇ ਵੀ ਆਸਥਾ ਬਹੁਤ ਹੈ, ਕਿ ਉਹਨਾਂ ਲਈ ਫਿਰ ਅਲੱਗ ਕੋਈ ਪ੍ਰੋਗਰਾਮ ਲਿਖਿਆ ਜਾਏਗਾ?
ਨਹੀਂ, ਨੌਜਵਾਨਾਂ ਦੇ ਵਿੱਚ ਜਿਹੜੇ ਵੀ ਜੋ ਮੇਰੀ ਇਨਫੋਰਮੇਸ਼ਨ ਦੇ ਵਿੱਚ ਗੱਲ ਆਈ ਆ, 28 ਐਂਡ ਅਬਵ ਜਿਹੜੇ ਆ, ਉਹ ਸਾਡੇ ਬੱਚੇ ਨੌਜਵਾਨ ਜਾ ਸਕਦੇ ਆ।
ਸਭ ਤੋਂ ਪਹਿਲਾਂ ਤਾਂ ਮੈਂ Punjab ਸਰਕਾਰ ਦਾ, ਵਿਸ਼ੇਸ਼ ਤੌਰ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜਿਹੜਾ ਇਹ ਤੀਰਥ ਯਾਤਰਾ ਅੱਜ ਆਰੰਭ ਕਰਾ ਰਹੇ ਹਾਂ ਅਸੀਂ ਹਲਕਾ ਬੰਗਾ ਤੋਂ। ਇਸੇ ਤਰ੍ਹਾਂ ਪੂਰੇ Punjab ਦੇ ਵਿੱਚੋਂ ਜਿਹੜੇ ਆ ਬਜ਼ੁਰਗਾਂ ਨੂੰ, ਜਿਹੜੇ ਕਦੇ ਗਏ ਨਹੀਂ, ਬਹੁਤ ਸਾਰੇ ਕਦੇ ਗਏ ਨਹੀਂ, ਜਾ ਨਹੀਂ ਸਕੇ, ਕੁਛ ਆਰਥਿਕ ਤਰੁੱਟੀਆਂ ਕਾਰਨ, ਤੰਗੀਆਂ ਕਾਰਨ ਨਹੀਂ ਜਾ ਸਕੇ ਸੀ, ਪਰ ਮੁੱਖ ਮੰਤਰੀ ਸਾਹਿਬ ਨੇ ਜਿੰਨੀ ਸੰਗਤ ਲਿਜਾ ਰਹੇ ਆ, ਕੋਈ ਖਰਚਾ ਨਹੀਂ ਹੈਗਾ ਔਰ 3 ਦਿਨ ਲਈ ਉਹਨਾਂ ਨੇ ਉੱਥੇ ਰਹਿਣ ਸਹਿਣ ਸਾਰਾ, ਖਾਣ ਪੀਣ ਸਾਰਾ ਫ੍ਰੀ ਹੈ ਔਰ ਬੱਸਾਂ ਦਾ ਕੋਈ ਕਿਰਾਇਆ ਨਹੀਂ।
ਕੀ ਕੀ ਸਹੂਲਤਾਂ ਦੇ ਰਹੇ ਹੋ?
ਸਾਰੀਆਂ ਸਹੂਲਤਾਂ ਖਾਣ ਪੀਣ ਦੀਆਂ ਔਰ ਉਹਦੇ ਵਿੱਚ ਇਹਨਾਂ ਨੂੰ ਕੋਈ ਇੱਕ ਕਿੱਟ ਵੀ ਦਿੱਤੀ ਜਾਣੀ ਆ ਤੇ ਯਾਦਾਸ਼ਤ ਇੱਕ ਨਿਸ਼ਾਨੀ ਕੋਈ ਮਤਲਬ ਜੋ ਕੰਪਨੀ ਵੱਲੋਂ, ਜੋ ਸਰਕਾਰ ਵੱਲੋਂ ਦੇ ਰਹੇ ਆ।
ਹੈ ਨਾ, ਇੱਕ ਗੱਲ ਹੋਰ ਦੱਸੋ, ਜਿਹੜਾ ਰਹਿਣ ਦਾ ਇੰਤਜ਼ਾਮ ਹੈ, ਕੀ ਉਹ ਧਾਰਮਿਕ ਸਥਾਨਾਂ ਤੇ ਕੀਤਾ ਗਿਆ ਜਾਂ ਪ੍ਰਾਈਵੇਟ ਕੀਤਾ ਗਿਆ?
ਨਹੀਂ ਜੀ, ਨਹੀਂ ਜੀ, ਬਿਲਕੁਲ ਨਹੀਂ, ਪ੍ਰਾਈਵੇਟ ਹੋਟਲ ਬੁੱਕ ਕੀਤੇ ਪਏ ਆ। 3 ਸਟਾਰ ਹੋਟਲ ਹੈ, ਬਹੁਤ ਵਧੀਆ ਰਹਿਣ ਸਹਿਣ ਦਾ ਪ੍ਰਬੰਧ ਕੀਤਾ ਗਿਆ।
ਸਿੱਧਾ ਮਕਾਨ।
ਕਿਹੜੇ ਪਿੰਡ ਤੋਂ?
ਕੋਥਰਾ ਤੋਂ ਜੀ।
ਅੱਛਾ ਜੀ, ਇਹ ਭਗਵੰਤ ਮਾਨ ਨੇ ਸ਼ੁਰੂ ਕੀਤੀ ਹੈ ਜਿਹੜੀ ਤੀਰਥ ਯਾਤਰਾ ਯੋਜਨਾ, ਕਿੱਦਾਂ ਲੱਗਾ ਤੁਹਾਨੂੰ?
ਬਹੁਤ ਵਧੀਆ ਜੀ।
ਕਿੱਥੇ ਕਿੱਥੇ ਜਾ ਰਹੇ ਹੋ ਤੁਸੀਂ?
ਆਪਣੇ ਹਰਮੰਦਰ ਸਾਹਿਬ, ਆਪਣੇ ਦੁਰਗਿਆਣਾ ਮੰਦਿਰ, ਵਾਲਮੀਕ ਮੰਦਿਰ ਤੇ ਆਪਣੇ
ਹਾਂਜੀ,
ਵਾਘਾ ਬਾਰਡਰ।
ਵਾਘਾ ਬਾਰਡਰ।
ਸਰਕਾਰ ਦੇ ਉਪਰਾਲੇ ਨੂੰ ਵਧੀਆ?
ਹਾਂ, ਬਹੁਤ ਵਧੀਆ ਜੀ।
ਹਾਂਜੀ।
ਵਧੀਆ ਹੈ ਜੀ, ਵਧੀਆ।
ਇਹ ਜਿਹੜੇ ਸਥਾਨਾਂ ਤੇ ਜਾ ਰਹੇ ਹੋ, ਕਿ ਪਹਿਲਾਂ ਜਾ ਚੁੱਕੇ ਹੋ ਕਿ ਪਹਿਲੀ ਵਾਰ ਜਾ ਰਹੇ ਹੋ?
ਪਹਿਲਾਂ ਜਾ ਚੁੱਕੇ ਜੀ।
ਹਾਂਜੀ, ਤੁਹਾਡਾ ਕੀ ਨਾਂ ਜੀ?
ਸੁਰਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ?
ਖੋਥੜਾਂ।
ਅੱਛਾ ਜੀ, ਕਿੱਦਾਂ ਲੱਗਿਆ ਜੀ ਤੁਹਾਨੂੰ?
ਬਹੁਤ ਵਧੀਆ ਲੱਗਾ ਜੀ।
ਤੁਸੀਂ ਅੱਗੇ ਪਹਿਲਾਂ ਕਦੀ ਗਏ ਹੋ ਉੱਥੇ ਜੀ?
ਹਾਂਜੀ, ਗਏ ਆ।
ਨਹੀਂ, ਜਿਹੜੀ ਯਾਤਰਾ ਆ?
ਹਾਂਜੀ, ਪਹਿਲੇ ਜੱਤ ਨਹੀਂ, ਇੱਥੇ ਨਹੀਂ ਗਏ।
ਅੱਛਾ ਜੀ।
ਹਾਂਜੀ।
ਸਰਕਾਰ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ?
ਬਹੁਤ ਵਧੀਆ ਜੀ, ਬਹੁਤ ਵਧੀਆ ਆ।
ਖਾਣ ਪੀਣ ਦਾ ਸਿਸਟਮ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਜੀ।
ਹਾਂਜੀ।
ਕੀ ਕੀ ਸਹੂਲਤਾਂ ਦੇ ਰਹੇ ਹੋ? ਕੀ ਤੁਹਾਨੂੰ ਕੁਝ ਨਾਲ ਲਿਜਾਣ ਲਈ ਕਿੱਟ ਵਗੈਰਾ ਦਿੱਤੀ ਉਹਨਾਂ ਨੇ?
ਨਹੀਂ, ਕਿੱਟ ਨਹੀਂ ਜੀ ਦਿੱਤੀ ਕੋਈ ਵੀ, ਸਮਾਨ ਤਾਂ ਸਾਡਾ ਆਪਣਾ ਹੀ ਆ। ਹਾਂਜੀ।
ਉਹਦਾ ਖਾਣ ਪੀਣ ਦਾ ਸਰਕਾਰ ਦਾ ਹੀ?
ਐਨ ਵਧੀਆ ਆ। ਹਾਂਜੀ।
ਠੀਕ ਹੈ।
ਕੀਤਾ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਾਂਜੀ, ਯਾਤਰਾ ਜਾ ਰਹੇ ਹਾਂ। ਮੇਰਾ ਨਾਮ ਫਕੀਰ ਚੰਦ, ਪਿੰਡ ਕੋਠਨਾ ਤੋਂ। ਮੈਂ ਸਾਰੀ ਸੰਗਤ ਦੇ ਨਾਲ ਜਾ ਰਿਹਾ। ਬਹੁਤ ਵਧੀਆ ਪ੍ਰਬੰਧ ਕੀਤਾ ਗੌਰਮੈਂਟ ਨੇ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ। ਇੰਨਾ ਵੱਡਾ ਉਪਰਾਲਾ ਕੀਤਾ, ਇੰਨਾ ਵੱਡਾ ਉਪਰਾਲਾ ਕਦੀ ਪਹਿਲਾਂ ਕਦੇ ਨਹੀਂ ਹੋਇਆ।